ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਇਹ ਤੁਸੀਂ ਸਟੋਰ ਦੇਖ ਰਹੇ ਹੋ, ਇਹਦਾ ਨਾਮ ਹੈ ਜੀ Poundland। ਇਹ ਕਾਫੀ ਸਸਤਾ ਹੈਗਾ, ਤਕਰੀਬਨ ਇੰਗਲੈਂਡ ਦੇ ਹਰ ਸ਼ਹਿਰ 'ਚ ਹੈਗਾ। ਇੱਕ ਵਨ ਪਾਊਂਡ ਅਤੇ ਇੱਕ ਹੈ ਦੁਕਾਨ Poundland। ਇੱਥੇ ਤੁਹਾਨੂੰ ਜਿਹੜੀਆਂ ਸਮਾਨ ਹੈਗਾ ਨਾ ਅੰਦਰ, ਘਰੇਲੂ ਆਮ ਯੂਜ਼ ਕਰਨ ਵਾਸਤੇ ਚਿਪਸ ਹੋ ਗਈ, ਬ੍ਰੈਡ ਹੋ ਗਈ, ਬ੍ਰੇਕਫਾਸਟ ਦਾ ਸਮਾਨ ਹੋ ਗਿਆ, ਬੱਚਿਆਂ ਦਾ ਥੋੜ੍ਹਾ ਬਹੁਤ ਸਮਾਨ ਹੋ ਗਿਆ, ਹੋਰ ਕੋਈ ਪਲਾਸਟਿਕ ਦਾ ਸਮਾਨ, ਯਾਨੀ ਕਿ ਡੇਲੀ ਯੂਜ਼ ਤੁਸੀਂ ਜਿਹੜੇ ਘਰ 'ਚ ਚੀਜ਼ਾਂ ਕਰਦੇ ਨਵੇਂ ਨਵੇਂ, ਕੋਈ ਤੁਹਾਨੂੰ ਲੋੜ ਪੈਂਦੀ ਹੈ ਅਤੇ ਨਵੇਂ ਆਦਮੀ ਨੂੰ ਬੜੀ ਇੱਥੇ ਫਾਇਦਾ ਹੋ ਜਾਂਦਾ ਹੈਗਾ। ਰੇਟ ਪੁੱਛਣ ਦੀ ਲੋੜ ਨਹੀਂ ਪੈਂਦੀ, ਰੇਟ ਉੱਤੇ ਲਿਖਿਆ ਹੋਇਆ ਅਤੇ ਤੁਸੀਂ ਜਿਹੜੀ ਚੀਜ਼ ਪਸੰਦ ਕਰੋਗੇ ਲੈ ਸਕਦੇ ਹੋ। ਪੇਸਟਾਂ ਹੋ ਗਈਆਂ, ਬਰੱਸ਼ ਹੋ ਗਏ, ਹੋਰ ਘਰੇਲੂ ਸਮਾਨ ਕਾਫੀ ਚੀਜ਼ਾਂ ਇੱਥੇ ਹੁੰਦੀਆਂ। ਤੁਸੀਂ ਸਟੋਰ ਘੁੰਮ ਕੇ ਦੇਖ ਸਕਦੇ ਹੋ ਅਤੇ ਤੁਹਾਡੇ ਘਰ ਦੀ ਨਵੀਂ ਨਵੀਂ ਸੈਟਿੰਗ ਹੋ ਜਾਂਦੀ ਹੈ, ਤੁਹਾਨੂੰ ਇੱਕਦਮ ਮੁਸ਼ਕਿਲ ਨਹੀਂ ਆਉਂਦੀ, ਥੋੜ੍ਹੇ ਪੈਸਿਆਂ ਵਿੱਚ ਤੁਹਾਡਾ ਕੰਮ ਚੱਲ ਜਾਂਦਾ ਹੈਗਾ। ਉਸ ਤੋਂ ਬਾਅਦ ਇੱਥੇ ਇੱਕ ਹੋਰ ਸਟੋਰ ਹੈਗਾ ਜੀ, ਉਹ ਵੀ ਤਕਰੀਬਨ ਯੂਰਪ ਦੇ ਹਰ ਦੇਸ਼ 'ਚ ਹੈਗਾ। ਕੁਝ ਦੇਸ਼ਾਂ ਵਿੱਚ ਪਰਮਿਸ਼ਨ ਨਹੀਂ ਹੈਗੀ, ਲੇਕਿਨ ਨੋਰਮਲੀ ਇਹ ਤੁਹਾਨੂੰ ਹਰ ਦੇਸ਼ 'ਚ ਮਿਲ ਜੇਗਾ। ਉਹਦਾ ਨਾਮ ਹੈਗਾ ਜੀ ALDI। ALDI ਸਟੋਰ ਹੈਗਾ ਜਰਮਨ ਦਾ। ਇਸ ਤੋਂ ਅੱਗੇ ਤੁਹਾਨੂੰ ਥੋੜ੍ਹੀ ਵੀਡੀਓ ਦਿਖਾਵਾਂਗੇ ਵੀ, ਉਹ ਵੀ ਬਹੁਤ ਸਸਤਾ ਹੈ ਜੀ। ਉਹ ਉਹ ਜਿਹੜਾ ਸਟੋਰ ਹੈ ਇਹਨੂੰ ਥੋੜ੍ਹਾ ਵੱਡਾ ਹੈਗਾ, ਉਹ 'ਚ ਤਕਰੀਬਨ ਜ਼ਿਆਦਾ ਜਿਹੜਾ ਸਮਾਨ ਹੈ ਉਹ ਜਰਮਨੀ ਦਾ ਹੀ ਹੈ। ਇਹ 'ਚ ਹਰ ਤਰ੍ਹਾਂ ਦਾ ਸਮਾਨ ਹੈਗਾ। ਜਿਹੜਾ ਇਹ ਸਟੋਰ ਹੈਗਾ, ਇਹ ਬਹੁਤ ਜ਼ਿਆਦਾ ਵੱਡਾ ਤਾਂ ਨਹੀਂ ਕਹਿ ਸਕਦੇ, ਲੇਕਿਨ ਆਮ ਤੁਹਾਨੂੰ ਖਾਣ ਪੀਣ ਦਾ ਸਮਾਨ ਮਿਲ ਜਾਂਦਾ ਹੈ। ਤੁਸੀਂ ਘਰੇਲੂ ਜਿਹੜਾ ਯੂਜ਼ ਕਰਦੇ ਹੋ, ਦੁੱਧ ਮਿਲ ਗਿਆ, ਹੋਰ ਚੀਜ਼ਾਂ ਮਿਲ ਗਈਆਂ ਅਤੇ ਤੁਹਾਡਾ ਡੇਲੀ ਰੂਟੀਨ 'ਚ ਇਹ ਵੀ ਜਿਹੜਾ ਸਮਾਨ ਹੈਗਾ ਆ ਜਾਂਦਾ ਹੈਗਾ। ਬਾਕੀ ਜਿਹੜਾ ALDI ਸਟੋਰ ਹੈ ਉਹ ਹੈਗਾ ਕਾਫੀ ਵੱਡਾ ਸਟੋਰ ਹੈ। ਉੱਥੋਂ ਤੁਸੀਂ ਮੱਖਣ ਲਓ, ਦੁੱਧ ਲਓ, ਪੀਜ਼ੇ ਲਓ, ਸਬਜ਼ੀਆਂ ਲਓ, ਡੀਪ ਫਰੀਜ਼ਰ ਜਿਹੜੀਆਂ ਸਬਜ਼ੀਆਂ ਆਪਾਂ ਰੱਖਦੇ ਹਾਂ ਉਹ ਵੀ ਤੁਹਾਨੂੰ ਮਿਲ ਜਾਂਦੀ ਹੈਗੀ ਹੈ ਅਤੇ ਉਹ ਵੀ ਕਾਫੀ ਸਸਤੇ ਰੇਟਾਂ 'ਚ ਹੈਗੀ ਹੈ। ਬਾਕੀ ਇੱਥੇ ਜਿਹੜੇ ਯੂਰਪ ਦੇ ਸਟੋਰ ਹੈ ਉਹਨਾਂ ਨਾਲੋਂ ਕਾਫੀ ਰੇਟਾਂ 'ਚ ਫਰਕ ਹੈਗਾ। ਇਹ ਸਟੋਰ ਆ ਗਿਆ ਜੀ ਇਹ ALDI। ਇਹਦੇ ਅੰਦਰੋਂ ਤੁਸੀਂ ਸਮਾਨ ਜਾ ਕੇ ਖਰੀਦੋ ਅਤੇ ਮੌਜਾਂ ਲੁੱਟੋ ਜਾ ਕੇ, ਸਸਤਾ ਕੰਮ ਹੈ। ਲੇਕਿਨ ਜੇ ਤੁਸੀਂ ਇੰਡੀਆ ਤੋਂ ਆਏ ਹੋ ਨਾ, ਫਿਰ ਤੁਹਾਨੂੰ ਸਸਤਾ ਨਹੀਂ ਲੱਗਣਾ, ਕਿਉਂਕਿ ਤੁਸੀਂ ਉੱਥੋਂ ਲੈ ਕੇ ਆਏ ਰੁਪਈਏ ਅਤੇ ਰੁਪਈਆਂ ਦੀ ਸੱਜਣੋ ਇੱਥੇ ਵੈਲਿਊ ਨਹੀਂ ਬਣਨੀ। ਜੇ ਤੁਸੀਂ ਇੱਕ ਲੱਖ ਰੁਪਇਆ ਲੈ ਕੇ ਆਏ ਨਾ, ਇੱਥੇ ਬਣਨਾ ਜੇ ਨੀਅਰ ਅਬਾਊਟ ਇੱਕ ਹਜ਼ਾਰ ਪਾਉਂਡ, ਅਤੇ ਇੱਥੇ ਹਜ਼ਾਰ ਪਾਉਂਡ ਦੀ ਕੋਈ ਵੈਲਿਊ ਨਹੀਂ ਹੈਗੀ। ਘਰਾਂ ਦੇ ਕਿਰਾਏ ਬੜੇ ਵੇ, ਬਿੱਲ ਬੜੇ ਆਉਂਦੇ ਵੇ, ਇਲੈਕਟ੍ਰੀਸਿਟੀ, ਗੈਸ, ਕੌਂਸਲ ਟੈਕਸ, ਹੋਰ ਵੀ ਕਾਫੀ ਚੀਜ਼ਾਂ ਦੇ ਜਿਹੜੇ ਬਿੱਲ ਹੁੰਦੇ ਵੇ। ਕੋਈ ਟਰਾਂਸਪੋਰਟ ਦਾ ਖਰਚਾ ਪੈ ਗਿਆ, ਕੋਈ ਮੋਬਾਈਲ ਦਾ ਖਰਚਾ ਪੈ ਗਿਆ, ਵਾਈਫਾਈ ਦਾ ਖਰਚਾ ਪੈ ਗਿਆ, ਯਾਨੀ ਕਿ ਛੋਟੇ ਮੋਟੇ ਖਰਚੇ ਤੁਹਾਨੂੰ ਪੈਂਦੇ ਰਹਿੰਦੇ ਵੇ। ਅਤੇ ਜਦੋਂ ਜੇ ਤਾਂ ਤੁਸੀਂ ਆਏ ਸਟੂਡੈਂਟ, ਫਿਰ ਤਾਂ ਤੁਹਾਨੂੰ ਵੀਹ ਘੰਟੇ ਕੰਮ ਦੀ ਇਜਾਜ਼ਤ ਹੈਗੀ ਹੈ। ਜੇ ਵਰਕ ਪਰਮਿਟ ਹੈ ਜਾਂ ਡਿਪੈਂਡੈਂਟ ਵੀਜ਼ਾ ਹੈ, ਜੇ ਚਾਲੀ ਘੰਟੇ ਕੰਮ ਕਰੋਗੇ ਫਿਰ ਤਾਂ ਚਾਰ ਪੈਸੇ ਤੁਹਾਡੇ ਚੰਗੇ ਬਣ ਜਾਣਗੇ। ਬਾਕੀ ਡਿਪੈਂਡ ਕਰਦਾ ਜੇ ਤੁਹਾਨੂੰ ਕੰਮ ਇੱਥੇ ਮਿਲ ਗਿਆ ਤਾਂ।
ਕੰਮ ਦੇ ਚਾਂਸ ਥੋੜ੍ਹੇ ਇੰਗਲੈਂਡ ਅਤੇ ਕੈਨੇਡਾ 'ਚ ਇੰਨੇ ਅੱਛੇ ਨਹੀਂ ਹੈਗੇ, ਕਾਫੀ ਖਰਾਬ ਹੀ ਹੈ। ਕੈਨੇਡਾ ਤੋਂ ਤਾਂ ਬੜੇ ਲੋਕ ਵਾਪਸ ਚਲੇ ਗਏ ਵੀ ਇੰਡੀਆ, ਅਤੇ ਇੰਗਲੈਂਡ ਤੋਂ ਵੀ ਬੜੇ ਲੋਕ ਵਾਪਸ ਚਲੇ ਗਏ ਵੇ ਜਾਂ ਦੂਸਰੀਆਂ ਕੰਟਰੀਆਂ ਚਲੇ ਗਏ ਵੇ, ਕਿਉਂਕਿ ਜੋ ਸੁਪਨੇ ਸੋਚ ਕੇ ਆਏ ਸੀ ਨਾ, ਉਹ ਉਹਨਾਂ ਨੂੰ ਇੱਥੇ ਪੂਰੇ ਹੁੰਦੇ ਨਜ਼ਰ ਨਹੀਂ ਆਉਂਦੇ। ਬਾਕੀ ਸੱਜਣੋ, ਤਕਦੀਰ ਹਰ ਕੋਈ ਆਪੋ ਆਪਣੀ ਹੈ। ਹੁਣ ਤਾਂ ਸਰਕਾਰ ਬਦਲ ਗਈ ਹੈ, ਦੋ ਤਿੰਨ ਦਿਨ ਹੋ ਗਏ ਵੇ। ਵੇਖੋ, ਹਰ ਇੱਕ ਨੂੰ ਇਹੋ ਉਮੀਦ ਹੈਗੀ ਹੈ ਵੀ ਜੇ ਨਵੀਂ ਸਰਕਾਰ ਆਈ ਹੈ ਤਾਂ ਕੋਈ ਨਾ ਕੋਈ ਚੰਗੇ ਲਾਅ ਬਣਾਏਗੀ। ਦੇਸੀ ਖੁਸ਼ ਹੈਗੇ ਵੇ। ਇੱਕ ਤਾਂ ਇਹਨਾਂ ਬਿੱਲ ਪਾਸ ਕਰਤਾ ਨਾ ਵੀ ਰਵਾਂਡਾ ਨਹੀਂ ਕਿਸੇ ਨੂੰ ਭੇਜਾਂਗੇ, ਉਹ 'ਤੇ ਜਿਹੜੀ ਲੋਕਾਂ ਦੇ ਸਿਰ 'ਤੇ ਤਲਵਾਰ ਲਟਕਦੀ ਪਈ ਸੀ ਨਾ, ਉਹ ਤਾਂ ਬੰਦ ਹੋ ਗਈ ਹੈ। ਅਤੇ ਬਾਕੀ ਹਾਲੇ ਕੋਈ ਡਿਕਲੇਅਰ ਨਹੀਂ ਹੋਇਆ ਹੋਰ ਕੀ ਕੀ ਸਹੂਲਤਾਂ ਦਿੰਦੇ ਵੇ ਆਪਣੇ ਲੋਕਾਂ ਨੂੰ। ਲੋਕੀ ਤਾਂ ਇਸੇ ਕਰਕੇ ਜਿਤਾਇਆ ਵੀ ਇਹ ਪਾਰਟੀ ਥੋੜ੍ਹੀ ਅੱਛੀ ਰਹੇਗੀ। ਬਾਕੀ ਸਾਡਾ ਇੱਕ ਦੋਸਤ ਆਇਆ ਸੀ ਸੱਜਣੋ ਨਾਰਵੇ ਤੋਂ, ਸਾਡੇ ਕੋਲ ਇੰਡੀਆ ਰਹਿਣ ਆਇਆ ਸੀ। ਉਹ ਨਾਰਵੇ ਬਹੁਤ ਮਹਿੰਗਾ ਹੈ, ਦੁਨੀਆ 'ਚ ਸ਼ਾਇਦ ਸਭ ਤੋਂ ਮਹਿੰਗਾ ਮੁਲਕ ਵੀ ਹੋਵੇ। ਜੇ ਸਾਡੇ ਕੋਲ ਉੱਥੇ ਰਹਿਣ ਆਇਆ ਅਤੇ ਉਹਨੇ ਵੇਖਿਆ ਇੰਡੀਆ ਸਮਾਨ ਬੜਾ ਸਸਤਾ ਹੈ। ਉਹ ਜਿਹੜੀ ਦੁਕਾਨ 'ਤੇ ਜਾਵੇ, ਨਾ ਵੀ ਜ਼ਰੂਰਤ ਹੋਵੇ ਤਾਂ ਵੀ ਸਮਾਨ ਲੈ ਲਵੇ। ਖੁਸ਼ ਬੜਾ, ਸਾਨੂੰ ਕਹਿੰਦਾ, ਯਾਰ ਐਡਾ ਸਸਤਾ ਮੁਲਕ ਹੈ ਇੰਡੀਆ, ਤੁਸੀਂ ਕਿਉਂ ਬਾਹਰ ਦੇ ਮੁਲਕਾਂ 'ਚ ਜਾ ਰਹੇ ਹੋ? ਉਹ ਮੈਂ ਕਿਹਾ, ਦੋਸਤਾ, ਤੂੰ ਰਹਿੰਦਾ ਪਿਆ ਨਾਰਵੇ, ਤੂੰ ਕਮਾਈ ਕਰਦਾ ਪਿਆ ਨਾਰਵੇ, ਤੈਨੂੰ ਤਦ ਸਸਤਾ ਲੱਗਦਾ ਪਿਆ। ਜੇ ਤੂੰ ਇੰਡੀਆ 'ਚ ਕਮਾਈ ਕਰੇ ਨਾ, ਫਿਰ ਨਹੀਂ ਕਹੇਗਾ ਕਦੀ ਵੀ ਇੰਡੀਆ ਸਸਤਾ ਹੈਗਾ, ਕਿਉਂਕਿ ਡਿਪੈਂਡ ਕਰਦਾ ਜਦੋਂ ਬੰਦੇ ਨੂੰ ਇਨਕਮ ਹੁੰਦੀ, ਇਹਨੂੰ ਹਰ ਚੀਜ਼ ਸਸਤੀ ਲੱਗਦੀ ਹੈ, ਅਤੇ ਜਦੋਂ ਕਮਾਈ ਨਹੀਂ ਨਾ ਹੋਵੇ, ਫਿਰ ਕੋਈ ਚੀਜ਼ ਸਸਤੀ ਨਹੀਂ ਲੱਗਦੀ। ਤੁਸੀਂ ਕਿਸੇ ਵੀ ਮੁਲਕ ਚਲੇ ਜਾਓ, ਜਿਹੜੇ ਇੰਗਲੈਂਡ ਪੁਰਾਣੇ ਸੈੱਟ ਏ, ਉਹ ਕਹਿੰਦੇ ਇੰਗਲੈਂਡ ਹੀ ਬੜਾ ਸਸਤਾ ਹੈਗਾ। ਜਿਹੜੇ ਨਵੇਂ ਆਉਂਦੇ ਵੇ, ਉਹਨਾਂ ਨੂੰ ਮਹਿੰਗਾ ਲੱਗਦਾ, ਉਹਨੂੰ ਕਿਰਾਇਆ ਵੀ ਚੁੱਭਦਾ। ਇਸ ਕਰਕੇ ਜਿਹੜੇ ਤੁਸੀਂ ਮੁਲਕ 'ਚ ਰਹਿੰਦੇ ਨਾ, ਜਦੋਂ ਤੁਸੀਂ ਉੱਥੇ ਕਮਾਈ ਸ਼ੁਰੂ ਕਰ ਦੋਗੇ, ਫਿਰ ਤੁਸੀਂ ਨਾਰਮਲ ਹੋ ਜਾਓਗੇ। ਬਾਕੀ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਤੇ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much.